ਉਸ ਤੋਂ ਬਾਅਦ ਜਿਹੜਾ ਚੱਕਰ ਆਉਂਦਾ ਸੱਤਵਾਂ ਚੱਕਰ, ਵੈਸੇ ਸੱਤਵੇਂ ਚੱਕਰ ਨੂੰ ਇਸ ਲੜੀ ਦੇ ਵਿੱਚ ਨਹੀਂ ਗਿਣਿਆ ਜਾਂਦਾ, ਪਰ ਸੱਤਵਾਂ ਚੱਕਰ ਹੈ ਉਸ ਨੂੰ ਸਹਸਰਾ ਚੱਕਰ ਬੋਲਦੇ ਹਨ, ਕਰੋਨ ਚੱਕਰ ਬੋਲਦੇ ਹਨ, ਜਿਸ ਦੇ ਅਨੰਤ ਹੀ ਕਲਰ ਹਨ, ਜਿਸ ਵਿੱਚ ਅਨੰਤ ਹੀ ਧੁਨਾਂ ਹਨ, ਜਿਸ ਨੂੰ ਬ੍ਰਹਮ ਕੁੰਡ ਬੋਲਦੇ ਹਨ, ਜਿਸ ਨੂੰ ਦਸਮ ਦਵਾਰ ਬੋਲਦੇ ਹਨ, ਜਿਸ ਨੂੰ ਅਸੀਂ ਬ੍ਰਹਮ ਦਾ ਘਰ ਬੋਲਦੇ ਹਾਂ, ਜਿਸ ਨੂੰ ਅਸੀਂ ਬ੍ਰਹਿਮੰਡ ਬੋਲਦੇ ਹਾਂ। ਸਭ ਤੋਂ ਮੇਨ ਗੱਲ, ਜਿੰਨੇ ਵੀ ਮਹਾਨ ਦੇਵ ਹੋਏ ਹਨ, ਚਾਹੇ ਗੁਰੂ ਨਾਨਕ ਹੋਏ ਹਨ, ਚਾਹੇ ਭਗਵਾਨ ਮਹਾਵੀਰ ਹੋਏ ਹਨ, ਮਹਾਤਮਾ ਬੁੱਧ ਹੋਏ ਹਨ, ਚਾਹੇ ਭਗਵਾਨ ਕ੍ਰਿਸ਼ਨ ਹੋਏ ਹਨ, ਚਾਹੇ ਭਗਵਾਨ ਰਾਮ ਹੋਏ ਹਨ, ਜਿੰਨੇ ਵੀ ਇਸ ਧਰਤੀ ਉੱਤੇ ਦੇਵ ਸ਼ਕਤੀਆਂ ਆਈਆਂ ਹਨ, ਉਹਨਾਂ ਦਾ ਸਹਾਸਰਾ ਚੱਕਰ ਐਕਟਿਵ ਹੁੰਦਾ ਹੈ। ਹੁਣ ਸਹਾਸਰਾ ਚੱਕਰ ਦਾ ਜੋ ਕਲਰ ਹੈ, ਇਸ ਅਨੰਤ ਕਲਰ ਇਸ ਵਿੱਚ ਆਉਂਦੇ ਹਨ। ਇਸ ਦਾ ਜੋ ਮੰਤਰ ਹੈ ਉਹ ਓਮ ਹੈ, ਜੇ ਅਸੀਂ ਇੱਕ ਓੰਕਾਰ ਵੀ ਕਹਿ ਸਕਦੇ ਹਾਂ। ਇਹ ਇਸ ਜਗ੍ਹਾ ਤੇ ਇਹ ਚੱਕਰ ਐਕਟਿਵ ਹੁੰਦਾ ਹੈ। ਛੋਟੇ ਬੱਚੇ ਦੇ ਵਿੱਚ ਜਨਮ ਤੋਂ ਇਹ ਐਕਟਿਵ ਹੁੰਦਾ ਹੈ। ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਹੈ ਤਾਂ ਇਹ ਚੱਕਰ ਬਲੌਕ ਹੁੰਦਾ ਜਾਂਦਾ ਹੈ, ਕਿਉਂਕਿ ਸਮਾਜ ਦੇ ਨਾਲ ਜੁੜਦਾ ਜਾਂਦਾ।